ਸਤਿ ਸ਼੍ਰੀ ਅਕਾਲ ਜੀ। ਤੇ ਧੁੰਦ ਦੇ ਨਾਲ, ਠੰਡ ਦੇ ਨਾਲ, ਤੇ ਅਸੀਂ ਤੁਹਾਡੇ ਸਾਡੇ ਵਾਸਤੇ ਤਾਂ ਜੇ ਸਵੇਰ ਆਈ ਤੇ ਪਰ ਕਈਆਂ ਵਾਸਤੇ ਤਾਂ ਅੱਧਾ ਦਿਨ ਚੜ ਗਿਆ ਵਾ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਇੱਕ ਮਿੰਟ, ਦੁਬਾਰਾ ਤੋਂ ਕਰ, ਸ਼ੁਰੂ ਕਰ।
ਨਹੀਂ ਨਹੀਂ, ਕੋਈ ਗੱਲ ਨਹੀਂ, ਇੱਥੇ ਹੋ ਗਿਆ।
ਦੁਬਾਰਾ ਤੋਂ ਕਰ ਯਾਰ।
ਨਾ ਨਾ, ਹੁਣ ਨਹੀਂ ਕਰਨਾ, ਹੁਣ ਤੂੰ ਇਦਾਂ ਹੀ ਰੱਖਣਾ।
ਤੇ ਤੇਰੀ ਗੱਲ ਮੈਂ ਕੱਟ ਦਿੰਦਾ ਹੁੰਦਾ ਨਾ ਮੈਂ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ, ਤੁਹਾਡਾ ਹੱਕ ਬਣਦਾ ਪ੍ਰਧਾਨ ਮੇਰੀ ਗੱਲ ਕਰਨ ਦਾ। ਤੇ ਤੁਸੀਂ ਕਹੋਗੇ ਵੀ ਤੁਸੀਂ ਤੜਕੇ ਤੜਕੇ ਕਿੱਧਰ ਸੈਰਾਂ ਤੇ ਚੱਲੇ? ਸੈਰ ਤੇ ਨਹੀਂ ਚੱਲੇ ਹੈਗੇ ਅਸੀਂ, ਅਸੀਂ ਚੱਲੇ ਆ ਵਿਆਹ ਵਾਲੇ ਘਰ, ਕਿਉਂਕਿ ਕੱਲ ਵੀ ਨਹੀਂ ਗਏ ਤੇ ਸਾਡੇ ਪੂਰੀਆਂ ਗਾਲਾਂ ਪੈ ਰਹੀਆਂ, ਕਹਿੰਦੇ ਤੁਸੀਂ ਵੱਡੇ ਜ਼ਿਆਦਾ ਕੰਮ ਏ ਦੋਨੇ ਜਾਣੇ, ਤੁਸੀਂ ਆਉਂਦੇ। ਤੇ ਅਸੀਂ ਸੋਚਿਆ ਵੀ ਨਹੀਂ, ਅੱਜ ਜਾਈਏ, ਇਹਦਾ ਚੰਗਾ ਸਹੀ ਨਹੀਂ ਲੱਗਦਾ ਹੈਗਾ। ਤੇ ਪ੍ਰਧਾਨ ਸਾਹਿਬ ਵੀ ਚੰਦ ਸ਼ਬਦ ਤੁਹਾਡੇ ਨਾਲ ਆਪਣੇ ਸਾਂਝੇ ਕਰਨਗੇ, ਬੋਲੋ।
ਮੈਨੂੰ ਮੇਰੀ ਬੋਲਤੀ ਬੰਦ ਹੋ ਜਾਂਦੀ ਜਦੋਂ ਤੂੰ ਬੋਲਦੀ।
ਗੱਲ ਹੀ ਭੁੱਲ ਜਾਂਦੀ, ਮੈਂ ਗੱਲ ਭੁਲਾ ਦਿੰਦੀ ਆ ਪ੍ਰਧਾਨ ਨੂੰ। ਆ ਕਿੱਧਰ ਲੱਗਾ ਸਪੀਕਰ? ਸਪੀਕਰ ਕਿੱਥੇ ਲੱਗਾ?
ਤੇ ਗੁਰਦੁਆਰੇ ਲੱਗਿਆ, ਗੁਰਦੁਆਰੇ ਸਾਹਿਬ।
ਉਧਰ ਵਾਲੇ ਅੱਛਾ, ਵੀ ਆਪਾਂ ਆਨੰਦ ਕਰਨਾ ਹੁੰਦੇ ਹੁਣ।
ਇਹ ਆਨੰਦ ਕਰ।
ਉਹ ਆਪਣੇ ਪਿੰਡ ਕੁੜੀ ਦਾ ਵਿਆਹ ਨਹੀਂ? ਨਹੀਂ, ਇੱਧਰ ਵੀ ਚੱਲਣ ਡਿਆ ਸੀ ਰਮਨ ਕੇ ਘਰੇ ਵੀ, ਤੇ ਉਹਨਾਂ ਦੇ ਕੱਲ ਦਾ ਪਾਠ ਪ੍ਰਕਾਸ਼ ਸ਼ੁਰੂ ਹੋ ਗਿਆ ਸੀ ਤੇ ਅਸੀਂ ਕੱਲ ਗਏ ਨਹੀਂ, ਤੇ ਹੁਣ ਅਸੀਂ ਜਾਣਾ। ਤੇ ਫਿਰ ਅੱਜ ਦਾ ਦਿਨ ਬਹੁਤ ਬਿਜੀ ਕਿ ਨਹੀਂ?
ਹੂੰ, ਸਹੀ ਗੱਲ ਹੈ।
ਅੱਜ ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ, ਇੰਨੀ ਖੁਸ਼ ਤੇ ਮੈਂ ਜ਼ਿਆਦਾ ਜਦੋਂ ਦੁਨੀਆ 'ਚ ਆਈ ਹਾਂ ਜਿੰਨੀ ਮੈਂ ਅੱਜ ਖੁਸ਼ ਹਾਂ।
ਆਪਣੇ ਵਿਆਹ ਵੇਲੇ ਵੀ ਨਹੀਂ ਹੋਈ ਹੈ।
ਤੇ ਬਾਕੀ ਤੁਹਾਨੂੰ ਦੱਸਾਂਗੇ ਸਾਡੀ ਖੁਸ਼ੀ ਦਾ ਰਾਜ਼ ਕੀ ਹੈ ਨਾ। ਤੇ ਵੈਸੇ ਖੁਸ਼ੀ ਤਾਂ ਸਾਨੂੰ ਇਦਾਂ ਹੀ ਰਹਿੰਦੀ, ਪਰਮਾਤਮਾ ਇਦਾਂ ਹੀ ਰੱਖੇ। ਉਹ ਕਹਿਣਗੇ ਲੰਗਰ ਖਾਣ ਆ ਗਏ ਹੈ। ਵਾਹਿਗੁਰੂ। ਹਾਏ ਬਾਬਾ, ਮੱਥਾ ਟੇਕਣ ਨੂੰ ਪੈਸੇ ਵੀ ਨੀ ਲੈ ਕੇ ਆਏ ਬੋਲਿਆ।
ਉਹ ਤੇਰੀ ਹੁਣ
ਬਾਬਾ ਆਪਣੇ ਪਿੰਡ ਦਾ ਹੀ, ਬਾਬੇ ਨੂੰ ਕਹਾਂ ਗੂਗਲ ਪੇ ਕਰਾ।
ਗੂਗਲ ਪੇ ਕਰਾ ਦੇ ਬਾਬੇ ਨੂੰ।
ਧੁੰਦ ਦੇਖੋ ਕਿੰਨੀ ਪਈ ਹੋਈ ਅੱਜ, ਫੇਰ ਰਾਤ ਵੀ ਬਹੁਤ ਬੁਰਾ ਹਾਲ ਸੀ। ਆਹ ਦੇਖੋ ਸਾਡੇ
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨ ਹੋ ਵਿਸਾਰੇ। ਕਹੈ ਨਾਨਕ ਮਨ ਮੇਰੇ, ਸਦਾ ਰਹੋ ਸਾਚੇ ਸਾਹਿਬਾ। ਕਿਆ ਨਾਹੀ ਘਰ ਤੇਰਾ, ਘਰ ਤੇਰਾ ਸਭ ਕੁਛ ਹੈ। ਜਿਸ ਦੇਹ ਸੋ ਪਾਵੇ, ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰਾ ਸਾਚਾ ਨਾਮ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਕਹੋ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਕਰੋ ਪਿਆਰੋ ਸਾਚਾ ਨਾਮ ਆਇਆ। ਬਾਜੇ ਘਰ ਬਾਜੇ ਕਲਾ ਜਿਤ ਕਰ ਧਾਰੀਆ।
ਇੱਧਰ ਸਾਡੀ ਭਾਬੀ ਲੱਗੀ ਹੋਈ ਹੈ ਚਾਹ ਬਣਾਉਣ। ਹਾਂਜੀ, ਸਤਿ ਸ਼੍ਰੀ ਅਕਾਲ। ਕੀ ਬਣਾਉਣ ਲੱਗ ਰਿਹਾ ਅੱਜ? ਅੱਛਾ, ਤੜਕਾ ਜੀ ਲੱਗ ਗਿਆ। ਤੁਹਾਨੂੰ ਬਾਹਰਲੇ ਮੁਲਕ ਨਾ ਭੇਜ ਦਈਏ ਹੈਂ? ਸ਼ੈਫ ਬਣਾ ਦੀ ਤੁਹਾਨੂੰ ਹੈਂ? ਠੀਕ ਹੈ, ਮੈਂ ਥੋੜੀ ਲੈ ਕੇ ਜਾਣਾ, ਬਾਹਰ ਨਾ ਲੈ ਕੇ ਜਾਣਾ। ਕਾਕੇ ਨੂੰ ਉਰੇ ਛੱਡ ਜਾਂਗੇ ਆਪਾਂ।
ਕਾਕਾ ਮੇਰੇ ਕੋਲ ਛੱਡ ਜਿਓ।
ਕਾਕਾ ਤੇ ਅਮਨ ਦਾ ਘੰਟੇ ਚ ਲੜ ਪੈਣਗੇ।
ਮੈਂ ਕੀ ਪਤਾ ਸਰਬੀ ਨੂੰ ਕੋਈ ਸਪਾਂਸਰਸ਼ਿਪ ਭੇਜ ਦੇ ਵੀ ਖਾਣਾ ਬਹੁਤ ਵਧੀਆ ਬਣਾਉਂਦੀ ਸਾਡੀ ਸਰਬੀ।
ਹਾਂ, ਨਾਲੇ ਉੱਥੇ ਲੋੜ ਹੈ ਸ਼ੈਫਾਂ ਦੀ, ਸ਼ੈਫਾਂ ਦੀ ਲੋੜ ਹੈ ਉੱਥੇ।
ਕਹਿ ਦਈਏ ਸਰਬੀ ਨੂੰ ਬਾਹਰ ਬੁਲਾ ਲਓ, ਕਾਕੇ ਨੂੰ ਛੱਡ ਕੇ ਜਾਣਾ।
ਅੱਛਾ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਠਾਕ?
ਸਾਂਭ ਕਰਦਾ, ਭਾਬੀ ਨਹੀਂ ਆਈ, ਭਾਬੀ ਨਹੀਂ ਆਈ।
ਲੈ ਆ ਗਈ ਸਾਹਿਬ ਤੇਰੀ ਭਾਬੀ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਇਹ ਸਾਡਾ ਵਿਆਹ ਵਾਲਾ ਮੁੰਡਾ ਬਹੁਤ ਹੀ ਸਾਊ ਕਿ ਨਹੀਂ?
ਠੀਕ ਉਹ ਤਾਂ ਹੈ ਜੀ।
ਹਜੇ ਤੱਕ ਤਾਂ ਸਾਊ, ਬਾਕੀ ਵਿਆਹ ਤੋਂ ਬਾਅਦ ਪਤਾ ਨਹੀਂ।
ਨਹੀਂ, ਆਈ ਰਵਾਂਗੇ ਆਪਾਂ ਤਾਂ।
ਐਵੇਂ ਰਹਾਂਗੇ, ਚੱਲ ਦੇਖਾਂਗੇ। ਸੋਨੂੰ ਅੱਜ ਸ਼ਾਮ ਨੂੰ ਆ ਜਾਓ ਆਂਟੀ, ਸਾਰਿਆਂ ਦੇ ਸ਼ਾਮ ਨੂੰ ਪਹੁੰਚਾ ਦੇਣੇ ਤੁਹਾਡੇ ਘਰੇ, ਟੈਨਸ਼ਨ ਨਾ ਲਓ।
ਕਿਹਾ ਸੀ ਵੀ ਬੋਦਲੇ ਵਾਲਾ ਕੱਲ ਦੀ ਤੇ ਉਹ ਕੱਲ ਦੇ ਆਈ।
ਕੋਈ ਨਾ ਆ ਜਾਂਦੇ ਆਏ, ਚਿੰਤਾ ਨਾ ਕਰੋ ਤੁਸੀਂ।
ਲਓ ਜੀ, ਪਰੌਂਠੇ ਥੋੜੇ
ਸਾਡੇ ਪ੍ਰਧਾਨ ਸਾਹਿਬ ਪਰੌਂਠੇ ਛਕਦੇ ਹੋਏ।
ਆ ਬਣ ਗਈ। ਲੈ ਬੁੱਕ ਬਣ ਕੇ ਲਿਆਓ ਜੋੜ।
ਹਾਂਜੀ, ਭੂਆ ਨੂੰ ਵੀ ਚੱਕ ਲਿਆ ਨਾਲ ਹੀ।
ਭੂਆ ਨੂੰ ਤੇ ਚੱਕ ਲੈ, ਭੂਆ ਨੂੰ ਕੱਪੜਾ ਲੀੜਾ ਵੀ ਨੀ ਪਾਇਆ।
ਬਹੁਤ ਸੋਹਣੀ ਲੱਗਣ ਤੁਹਾਡੀ ਭੂਆ। ਭੂਆ ਮੈਂ ਦਿਖਾਉਣੀ ਤੁਹਾਨੂੰ, ਭੂਆ ਜੀ ਸਭ ਨੂੰ।
ਆ ਇੱਥੋਂ ਮਾੜਾ ਪਾਣੀ ਲੈ ਕੇ ਆਓ।
ਬਬਲੀ, ਮੈਂ ਦੋ ਕੁ ਦਿਨ ਖਵਾ ਦੋ ਮੈਨੂੰ ਪੱਕੀਆਂ ਹੋਈਆਂ, ਠੀਕ ਹੈ? ਹਾਂ, ਮੈਂ ਵੀ ਕਹਾਂ ਵੀ ਮੈਂ ਜਠਾਣੀਆਂ ਦੇ ਸਿਰ ਤੇ ਐਸ਼ ਕੀਤੀ ਏ ਕਿ ਨਹੀਂ, ਨੂੰਹਾਂ ਦੇ ਸਿਰ ਤੇ ਨ- ਨਾ।
ਦੋ ਦਿਨ ਖਾ, ਤਿੰਨ ਦਿਨ ਖਾ। ਕਿਉਂ ਸੱਸ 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 ਵੀ ਨੂੰਹਾਂ ਨੂੰ ਖਵਾ ਦੇ ਕਦੇ ਤਾਂ।
ਸੱਸ ਮੇਰੀ ਖਵਾਉਂਦੀ ਭਾਈ ਮੈਨੂੰ ਰੋਜ਼ ਹੀ। ਹੁਣ ਤੇ ਮੈਨੂੰ ਸਾਲ ਹੋ ਗਿਆ ਮੈਂ ਰੋਟੀ ਨਹੀਂ ਲਾ ਕੇ ਦੇਖੀ ਹੈਗੀ।
ਤੂੰ ਤਾਂ ਖਵਾ, ਤੂੰ ਵੀ ਤਾਂ ਸੱਸ ਹੈ, ਤੂੰ ਵੀ ਤਾਂ ਸੱਸ ਹੈ ਕਿਸੇ ਦੀ।
ਨਹੀਂ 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 ਮੈਂ ਨਹੀਂ ਤੈਨੂੰ ਪਾਉਣਾ ਤੇ ਮੇਰਾ ਟਾਈਮ ਨਹੀਂ ਨਾ ਆਇਆ ਹੈਗਾ।
ਉਹ ਕਹਿੰਦਾ ਮੇਰਾ ਟਾਈਮ ਹੀ ਨਹੀਂ ਹੈਗਾ।
ਹਜੇ ਮੇਰਾ ਟਾਈਮ ਨਹੀਂ ਆਇਆ ਹੈਗਾ। ਹਜੇ ਮੈਂ ਥੋੜੀ ਜਿਹੀ ਮਾਡਰਨ ਸੱਸ ਹੈ ਨਾ, ਜਦੋਂ ਮੈਂ
ਜਠਾਣੀ ਨਹੀਂ ਕੋਈ ਆਈ ਤੇਰੀ
ਲਿਆਓ ਲਿਆਓ ਲਿਆਓ, ਤੂੰ ਖਾਣਾ ਸਭ ਖਾਣਾ। ਆਏ ਹੋਏ ਵੇਲ ਦਿਓਰ ਹੋਣ ਤੇ ਆਏ ਜੇ ਹੁਣ ਕਿ ਨਹੀਂ? ਬਹੁਤੇ ਦਿਓਰ ਆਏ ਜਿਹੜੇ ਖੋ ਕੇ ਖਾ ਜਾਂਦੇ ਨੇ।
ਭਰਜਾਈ ਨਾ ਖੋ ਕੇ ਖਾ ਜੇ ਕਿਤੇ, ਦਿਓਰ ਤਾਂ ਨਹੀਂ ਖਾਂਦਾ।
ਖਿੱਚ ਲਈ ਕੁਰਸੀ ਸਾਹਿਬ।
ਹਾਂ ਦੇਖ।
ਇਹ ਰਿਵਾਜ ਹੈ, ਇਹ ਰਿਵਾਜ ਹੈ ਅਮਰਤ, ਜਿਹੜਾ ਕੰਮ ਨਹੀਂ ਕਰਦਾ ਉਹਨੂੰ ਰੋਟੀ ਪਾਣੀ ਵਧੀਆ ਮਿਲਦਾ। ਕਿਹਨੂੰ? ਨਾ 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 ਨਾ, ਸੱਸ ਦਾ ਇੰਨਾ ਕੁ ਤਾਂ ਰੋਹਬ ਹੈਗਾ, ਮੱਖਣੀ ਖਾ ਲੂਗੀ ਲੈ ਕੇ। ਲੋ ਜੀ, ਹਾਂ ਬਹੁਤ ਵਧੀਆ ਪ੍ਰਸ਼ਾਦਾ ਪ੍ਰਸ਼ੂਦਾ ਆਪਾਂ ਛਕ ਕੇ ਦੋਨੇ ਜਾਣੇ ਤੇ ਹੁਣ ਆਪਾਂ ਵਾਪਸ ਆ ਗਏ। ਸਾਡੇ ਗਾਲਾਂ ਵੀ ਪੈ ਰਹੀਆਂ ਤੇ ਪਿਆਰ ਵੀ ਬੜਾ ਮਿਲਣਾ। ਕਹਿੰਦੇ ਤੁਸੀਂ ਦੇਖਦੇ ਨਹੀਂ, ਤੁਸੀਂ ਅੱਜ ਦਿਖੇ ਸੀ ਹਨਾ, ਕੀ ਕਰੀਏ।
ਤੇ ਇੱਕ ਗੱਲ ਅਮਨ ਤੇਰੀ ਬਹੁਤ ਮਾੜੀ ਹੈ, ਨਾ ਤਾਂ ਤੂੰ ਮੇਰੀ ਨਾ।
ਨਹੀਂ ਯਾਰ, ਤੁਸੀਂ ਤੁਹਾਡੀ ਵੀਡੀਓ ਬਣਾਉਂਦੀ ਹਨਾ ਤੇ ਉਹਦੇ ਵਿੱਚ ਫੋਨ ਆ ਗਿਆ ਸੀ ਦੋ ਜਣੇ ਦਾ। ਦੋ ਵਾਰੀ ਮੈਂ ਕੱਟਿਆ ਪਰ ਉਹਨਾਂ ਨੇ ਦੋਨੇ ਵਾਰੀ ਉਸ ਟਾਈਮ ਕੱਟਿਆ।
ਚਲੋ ਕੋਈ ਗੱਲ ਨਹੀਂ, ਕੋਈ ਗੱਲ ਹਾਂ
ਫਿਰ ਮੈਨੂੰ ਲੱਗਿਆ ਵੀ ਉਹਨਾਂ ਨੂੰ ਕੋਈ ਐਮਰਜੈਂਸੀ ਹੈ ਤਾਂ ਫੋਨ ਕਰ ਰਹੇ ਨੇ। ਹਾਂ ਤੇ ਭਾਜੀ ਦਾ ਫੋਨ ਸੀ, ਸੋਢੀ ਭਾਜੀ ਦਾ। ਉਹ ਮੇਰੀ ਇੰਨੀ ਜ਼ਰੂਰਤ ਕਿ ਮੈਂ ਉਹਦਾ ਫੋਨ ਕੱਟਦਾ ਹੈ?
ਹੂੰ
ਉਹ ਤਾਂ ਗੱਲ ਕਰਕੇ ਮੇਰਾ ਬਚਾਅ ਹੋ ਗਿਆ, ਮੈਨੂੰ ਗਾਲਾਂ ਨਹੀਂ ਪਈਆਂ ਹੈਗੀਆਂ ਭਾਜੀ ਕੋਲੋਂ। ਹਾਏ ਧੁੰਦ ਤੇ ਠੰਡ, ਦੋਨੇ ਇਕੱਠੇ ਮਰਾਂਗੇ।
ਇੱਧਰ ਪੱਲੇ ਸਾਈਡ।
ਲਓ ਜੀ, ਰੋਡ ਕਰ ਲਿਆ ਪਾਰ ਆਪਾਂ ਨੇ।
ਤੇ ਧੁੰਦ ਦੇਖੋ ਕਿੰਨੀ ਪੈ ਰਹੀ ਹੈ। ਇੱਥੋਂ ਤਾਂ ਕੈਮਰੇ 'ਚ ਤਾਂ ਬਲਕ- ਵਧੀਆ ਦਿਖ ਰਿਹਾ, ਬਟ ਸਾਹਮਣੇ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਕੁਝ ਨਹੀਂ ਦਿਖਦਾ ਹੈਗਾ ਮੂਹਰੋਂ ਕੀ ਆ ਰਿਹਾ ਕੀ ਨਹੀਂ।
ਹਾਂ ਹੁਣ ਆਪਾਂ ਸਿੱਧਾ ਨਿਕਲਣਾ ਲੁਧਿਆਣੇ ਲਈ ਤੇ ਲੁਧਿਆਣੇ ਤੋਂ ਕਈ ਬੰਦੇ ਚੱਕ ਕੇ ਵੀ ਲਿਆਉਣੇ ਆ, ਜਿਹੜੇ ਬਹੁਤ ਥੱਕੇ ਹੋਏ। ਆਓਗੇ ਲੈਣ, ਆਓਗੇ ਲੈਣ।
ਅੱਛਾ, ਚੱਲ ਪਏ ਉਹ।
ਹਾਂ ਰਾਜਾ ਚੱਲਣ ਲੱਗਾ, ਰਾਜਾ ਬੜਾ ਖੁਸ਼, ਬੱਲੇ ਓਏ ਤੇਰੀ ਗਗਨ ਤੇਰੀ ਗੱਲ ਬਣ ਗਈ। ਕਹਿੰਦਾ ਉਹ ਆ ਰਹੇ ਨੇ। ਮੈਂ ਚੰਗਾ ਪੁੱਤ ਤੂੰ ਰਹਿ ਘਰੇ, ਹੁਣ ਚੜਾ ਦੇ ਬਸ ਉੱਥੋਂ। ਮੈਂ ਕਿਹਾ ਨਹੀਂ
ਫਿਰ ਦੀਦੀ ਨੂੰ ਆਪਾਂ ਉੱਥੇ ਲੁਧਿਆਣੇ ਮਿਲ ਲਾਂਗੇ।
ਉਹਨਾਂ ਨੇ ਪਤਾ ਨਹੀਂ ਸਰਹੰਦ ਜੇ ਜਾਣ, ਭਾਜੀ ਕਹਿੰਦੇ ਸਰਹੰਦ ਆ ਜਾਓ। ਦੇਖਦੇ ਆ ਕਿਤੇ ਕਰਦੇ ਆ ਗੱਲ ਆਪਾਂ।
ਸਰਹੰਦ ਤਾਂ ਆਪਾਂ ਨੂੰ
ਹਜੇ ਟੇਲਰ ਕੋ ਚੱਕਣਾ ਸਮਾਨ ਜਿਹੜਾ ਰਹਿ ਗਿਆ ਥੋੜਾ ਬਹੁਤਾ। ਮੈਂ ਬਿਮਾਰ ਹੋਊਂਗੀ ਮੈਂ।
ਜਿਹੜੇ ਹਿਸਾਬ ਨਾਲ ਮੈਂ ਤੂੰ ਨਾ ਆਰਾਮ ਨਾਲ ਚੱਲ ਰਹੀ ਹੈ ਜਾਂ ਸੋਚ ਰਹੀ ਹੈ ਵੀ ਚੱਲ ਕੋਈ ਗੱਲ ਨਹੀਂ, ਤੇ ਉਸ ਹਿਸਾਬ ਨਾਲ ਤਾਂ ਪਹੁੰਚੇ ਖੜੇ ਆ ਆਪਾਂ।
ਮੈਂ ਭਾਜੀ ਹੁਣ ਪ੍ਰਧਾਨ ਨੂੰ ਕਹਿ ਆਰਾਮ ਨਾਲ ਚੱਲਣਾ ਹੈਗਾ। ਲਓ ਠੀਕ ਹੈ, ਤੁਹਾਡਾ ਕੋਟ ਮੈਂ ਟੇਢਾ ਕਰਤਾ ਪ੍ਰਧਾਨ ਤਾਂ ਅੱਜ ਫੌਜੀ ਲੱਗ ਰਹੇ ਟਾਇਰ।
ਠੰਡ ਨਹੀਂ ਹੈਗੀ ਇੰਨੀ, ਧੁੰਦ ਬਹੁਤ ਹੈ।
ਠੰਡ ਮੇਰੇ ਸਿਰ ਨੂੰ ਲੱਗਣੀ, ਮੇਰਾ ਸਿਰ ਵੀ ਧੋਣਾ ਯਾਰ, ਮੈਂ ਕੀ ਕੀ ਕਰੂੰਗੀ ਰਾਤ ਨੂੰ। ਉਹ ਹਰਸ਼ ਕਹਿੰਦਾ, ਵੀਰਾ ਕਹਿੰਦਾ ਟਾਈਮ ਨਾਲ ਆਇਓ, ਲੇਟ ਨਾ।
ਜਦੋਂ ਜਾਣਾ ਉਦੋਂ ਕਾਹਲੀ, ਹਰ ਵਕਤ ਕਾਹਲੀ ਹੈ।
ਚਾਬੀ ਦੋ।
ਲੈ ਫੜ ਚਾਬੀ ਲੈ ਤੂੰ।
ਹਾਂ ਛੇਤੀ ਆ ਲੈ ਗੱਡੀ ਅੱਗੇ ਮੈਂ।
ਹਾਂ, ਤੇ ਮੇਰੀ ਕੀ ਗਲਤੀ ਦੱਸ ਇਹ ਚ? ਤੂੰ ਲੇਟ ਹੋ ਰਹੀ ਹੈ।
ਛੇਤੀ ਕਰੋ ਯਾਰ, ਉਹ ਲੇਟ ਹੋਈ ਜਾ ਰਹੇ ਤੇ ਤੁਸੀਂ ਗੱਲਾਂ ਮਾਰੀ ਜਾਂਦੇ ਹੋ।
ਹਾਂ, ਹੁਣ ਲੇਟ ਹੋ ਰਿਹਾ, ਉਦੋਂ ਤਿਆਰ ਨਹੀਂ ਹੁੰਦੀ ਹੈਗੀ।
ਛੇਤੀ ਕਰੋ, ਦਿਮਾਗ ਨਾ ਖਰਾਬ ਕਰੀ ਜਾਓ। ਜਦੋਂ ਅਸੀਂ ਪਹੁੰਚਣ ਵਾਲੇ ਹੋ ਗਏ ਤੇ ਕੁਲਿੰਦਰ ਮੈਨੂੰ ਕਹਿੰਦੇ ਤੇਰਾ ਮੂੰਹ ਕਿਸੇ ਕੰਮ ਦਾ ਨਹੀਂ ਲੱਗਣ ਡਿਆ ਹੈ। ਤੇ ਲੋ ਕੁਲਿੰਦਰ ਦੇ ਕੰਮ ਵੀ ਤੁਸੀਂ ਜਦੋਂ ਘਰੋਂ ਤੁਰੇ ਤੁਸੀਂ ਮੈਨੂੰ ਉਦੋਂ ਹੀ ਕਹਿੰਦੇ ਕਿ ਤੇਰਾ ਮੂੰਹ ਨਹੀਂ ਚੱਜਦਾ ਹੈਗਾ। ਤੇ ਫਿਰ
ਉਹ ਧਿਆਨ ਹੀ ਨਹੀਂ ਗਿਆ ਨਾ ਉਦੋਂ ਤਾਂ ਐ ਹੋ ਸੀ ਵੀ ਕਦੋਂ ਚੱਲ ਪਈਏ, ਕਦੋਂ ਚੱਲ ਪਈਏ, ਲੇਟ ਨਾ ਹੋ ਜੀ, ਲੇਟ ਨਾ ਹੋ ਜੀ ਨਾ।
ਆ ਵੀ ਲੇਟ ਨਾ ਹੋ ਜਾਈਏ, ਕਿਉਂਕਿ ਉਹ ਵਿਚਾਰੇ ਇੰਨੀ ਦੂਰੋਂ ਆਏ ਤੇ ਤੁਹਾਨੂੰ ਪਤਾ ਬਾਹਰ ਵਾਲਿਆਂ ਭੈਣ ਭਰਾ ਜਿਹੜੇ ਟਾਈਮ ਦੇ ਬੜੇ ਪੱਕੇ ਹੁੰਦੇ ਆ ਉਹ, ਤੇ ਉਹਨਾਂ ਨੂੰ ਕੀ ਪਤਾ ਇੰਡੀਆ ਵਾਲਿਆਂ ਦਾ ਤਾਂ ਕੋਈ ਟਾਈਮ ਹੀ ਨਹੀਂ, ਤੇ ਉਹ ਹਮੇਸ਼ਾ ਲੇਟ ਹੀ ਹੁੰਦੇ। ਤੇ ਫਿਰ ਵੀ ਆਪਾਂ ਬਹੁਤ ਕਾਹਲੀ ਨਾਲ ਆਏ, ਬਹੁਤ ਜ਼ਿਆਦਾ ਕਾਹਲੀ ਨਾਲ। ਤੇ ਉਹ ਮੈਂ ਗਾਣਾ ਸੁਣਿਆ ਸੀ ਉਹਦਾ, ਗੁਲਾਬ ਸਿੱਧੂ ਦਾ, ਟੂਰਾਂ ਉੱਤੇ ਟੂਰ ਨੇ ਤੇ ਜਹਾਜ਼ਾਂ ਵਿੱਚ ਪੈਰ ਨੇ ਨਾ, ਉਹ ਕੰਮ ਹੋਇਆ ਪਿਆ ਸਾਡਾ ਸੱਚੀ।
ਪਤਾ ਨਹੀਂ। ਹਾਂ,
ਟੂਰਾਂ ਉੱਤੇ ਟੂਰ ਤੇ ਗੱਡੀ ਦੇ ਸਾਡਾ ਪੈਰ ਥੱਲੇ ਲੱਥਦਾ ਹੀ ਨਹੀਂ, ਲੱਥਦਾ ਫੇਰ ਅੰਦਰ, ਲੱਥ ਪੈਰ ਲਾਉਣੇ ਗੱਡੀ ਤੋਂ ਫੇਰ ਅੰਦਰ। ਆਏ ਹਾਏ, ਮੈਂ ਕਹਿੰਦੀ ਵੀ ਉਹ ਜੇ ਮੈਂ ਬਾਹਰ ਵਾਲੇ ਭੈਣਾਂ ਦੀ ਭਾਸ਼ਾ ਚ ਕਹਾਂ ਤਾਂ ਟੂ ਮੱਚ ਬਿਜ਼ੀ ਹੋ ਗਏ, ਟੂ ਮੱਚ ਬਿਜ਼ੀ, ਇੰਨਾ ਕੁ ਬਿਜ਼ੀ। ਮੈਂ ਕਹਿੰਦੀ ਸੀ ਵੀ ਜਿਹੜੇ ਬਾਹਰ ਵਾਲੇ ਭੈਣ ਭਰਾ ਉਹ ਕਹਿੰਦੇ ਵੀ ਨੀਂਦ ਨਹੀਂ ਪੂਰੀ ਹੁੰਦੀ, ਤੇ ਮੈਂ ਕਹਿੰਦੀ ਹੁੰਦੀ ਸੀ ਵੀ ਉਹ ਹੀ ਮੈਂ ਉਹ ਹੀ ਮਾਰਦੇ, ਏਦਾਂ ਕਿੱਦਾਂ ਨੀ ਨੀਂਦ ਪੂਰੀ, ਸਾਰਾ ਕੁਝ ਆਪਣੇ ਹੱਥ 'ਚ ਹੁੰਦਾ, ਬੰਦਾ ਸੌਂ ਨਹੀਂ ਸਕਦਾ। ਤੇ ਹੁਣ ਪਤਾ ਲੱਗਦਾ ਯਾਰ, ਆਪਾਂ ਜਦੋਂ ਕਿਸੇ ਕੰਮ 'ਚ ਪੈ ਜਾਂਦੇ ਆ, ਕਿਸੇ ਜੌਬ ਕਰਦੇ ਆ ਜਾਂ ਕੋਈ ਆਪਣਾ ਬਿਜ਼ਨਸ ਕਰਦੇ ਆ, ਤੁਹਾਡੀ ਜ਼ਿੰਦਗੀ ਦੂਜਿਆਂ ਦੇ ਹੱਥ 'ਚ ਹੋ ਜਾਂਦੀ ਏ। ਜਿਵੇਂ ਤੁਹਾਨੂੰ ਉਹ ਚਲਾਉਂਦੇ ਤੁਸੀਂ ਉਦਾਂ ਹੀ ਚੱਲਣਾ ਏ, ਠੀਕ ਏ। ਜੋ ਕਹਿੰਦੇ ਵੀ ਇੰਨੇ ਚੀਜ਼ ਟਾਈਮ ਤੇ ਆਹ ਚੀਜ਼ ਚਾਹੀਦੀ ਸਾਨੂੰ, ਜਾਂ ਇੱਥੇ ਆ ਜਾਓ ਜਾਂ ਫੜਾ ਜਾਓ, ਤੇ ਬੰਦਾ ਸੱਚੀ ਗੱਲ ਨੀਂਦਾਂ ਨੂੰਦਾਂ ਸਭ ਉੱਡ ਜਾਂਦੀਆਂ। ਮੇਰਾ ਸਿਰ, ਅੱਖਾਂ ਕੱਲ੍ਹ ਦਾ ਇੰਨਾ ਕੁ ਦਰਦ। ਕੱਲਾ ਇਹ ਨਹੀਂ ਹੈਗਾ ਕਿ ਜਾਣਾ ਸਫ਼ਰ ਦੇ ਵਿੱਚ, ਨਾਲ ਦੀ ਨਾਲ ਫੋਨ ਵੀ ਅਟੈਂਡ ਕਰਨੇ ਆ ਹਨਾ, ਔਰ ਸੈਕਿੰਡ ਫੋਨ ਭੈਣਾਂ ਭਰਾਵਾਂ ਦਾ ਵੀ ਅਟੈਂਡ ਕਰਨੇ ਜਿਨ੍ਹਾਂ ਦੇ ਆਰਡਰ ਚੱਲ ਰਹੇ ਆ ਜਾਂ ਜਿਨ੍ਹਾਂ ਦੇ ਲੈਣੇ ਆ ਆਰਡਰ। ਉਸ ਤੋਂ ਬਾਅਦ ਕਸਟ ਆਪਣੇ ਟੇਲਰਾਂ ਨੂੰ ਵੀ ਉਹ ਚੀਜ਼ਾਂ ਸਮਝਾਉਣੀਆਂ, ਵਰਕਰਾਂ ਨੂੰ ਵੀ ਫੋਨ ਕਰਨਾ, ਡਾਈ ਵਾਲੇ ਨੂੰ ਫੋਨ ਕਰਨਾ, ਕਢਾਈ ਵਾਲੇ ਨੂੰ ਫੋਨ ਕਰਨਾ ਵੀ ਤੈਨੂੰ ਉੱਥੇ ਆਹ ਚੀਜ਼ ਕਹੀ, ਉੱਥੇ ਆਹ ਹੀ ਲਾਈ, ਉੱਥੇ ਆਹ ਨਾ ਲਾਈ ਹਨਾ। ਤੇ ਮੇਰਾ ਤਾਂ ਇੱਕ ਭੈਣ ਦਾ ਸੂਟ ਫੇਰ ਰਹਿ ਗਿਆ ਘਰੇ, ਹਾਏ ਯਾਰ, ਤੇ ਉਹ ਵੀ ਮੈਂ ਫੜਾਉਣਾ ਸੀ, ਉਹ ਵੀ ਬੜਾ ਅਰਜੈਂਟ ਸੀ ਕੰਮ। ਚਲੋ ਹੁਣ ਦੀਦੀ ਹੋਰੀ ਪਹੁੰਚ ਗਏ ਆ ਤੇ ਸਾਡੀ ਵੇਟ ਕਰ ਰਹੇ ਨੇ ਉਹ ਵਿਚਾਰੇ ਉੱਥੇ, ਤੇ ਸਾਨੂੰ ਕਹਿੰਦੇ ਫਟਾਫਟ ਆ ਜਾਓ, ਤੁਸੀਂ ਬਹੁਤ ਲੇਟ ਹੋ। ਤੇ ਉਸ ਤੋਂ ਬਾਅਦ ਅੱਗੇ ਆਪਾਂ
ਸਾਨੂੰ ਦੀਦੀ ਹੁਣ ਦੀ ਵੇਟ ਕਰਨੀ ਚਾਹੀਦੀ ਸੀ, ਪਰ ਦੀਦੀ ਹੁਣੀ ਸਾਡੀ ਵੇਟ ਕਰ ਰਹੇ ਨੇ ਵਿਚਾਰੇ, ਪਹਿਲਾਂ ਹੀ ਉਹ ਸਫ਼ਰ ਤੋਂ ਥੱਕ ਕੇ ਆਏ ਨੇ ਤੇ।
ਹੋਰ ਕੀ ਕਰੀਏ, ਉਹਨਾਂ ਨੇ ਸਾਨੂੰ ਇਸ ਤੱਕ ਇੱਥੋਂ ਤੱਕ ਪਹੁੰਚਾਇਆ ਹੈ, ਹੁਣ ਤੇ ਕੀ ਕਰੀਏ, ਹੁਣ ਵੇਟ ਉਹਨਾਂ ਨੂੰ ਕਰਨੀ ਪੈਣੀ ਸਾਡੀ। ਜੇ ਕਿਤੇ ਫ੍ਰੀ ਹੁੰਦੇ ਫਿਰ ਤੇ ਤੜਕੇ ਤੇ ਜਾ ਕੇ ਬਹਿ ਜਾਣਾ ਸੀ। ਤੇ ਹੁਣ ਫਿਰ ਕੰਮ ਹੀ ਨਹੀਂ। ਹੁਣ ਪਹਿਲਾਂ ਉੱਧਰ ਤੁਹਾਨੂੰ ਪਤਾ ਤੇ ਅੱਗੇ ਆਪਣੇ ਵਿਆਹ ਵਾਲਾ ਆਪਣਾ ਘਰ ਆਣਾ ਸੁੱਖ ਨਾਲ, ਉੱਧਰ ਵੀ ਜਾਣਾ, ਉੱਥੋਂ ਵੀ ਗਾਲਾਂ ਪਈਆਂ ਨੇ ਕਿ ਤੁਸੀਂ ਆਉਂਦੇ ਹੀ ਨਹੀਂ ਹੈਗੇ, ਤੁਸੀਂ ਦੇਖਦੇ ਹੀ ਨਹੀਂ ਹੈਗੇ ਹਨਾ। ਤੇ ਹੁਣ ਉੱਥੋਂ ਜਾ ਕੇ ਤੇ ਰਾਤ ਨੂੰ ਫੇਰ ਉੱਧਰ ਜਾਣਾ, ਤੇ ਹਜੇ ਸੱਚੀ ਦਿਮਾਗ 'ਚ ਬਹੁਤ ਕੁਝ ਚੱਲ ਰਿਹਾ, ਬਹੁਤ ਜ਼ਿਆਦਾ ਹੀ ਕੁਛ। ਤੇ ਚਲੋ ਹੁਣ ਆਪਾਂ ਦੀਦੀ ਹੋਰਾਂ ਨੂੰ ਜਾ ਕੇ ਪਹਿਲਾਂ ਤਾਂ ਮਿਲਦੇ ਹਾਂ। ਭਾਜੀ ਮਿਲੋ ਤੁਸੀਂ।
ਸਤਿ
ਵੇਖ ਲਾ ਦੀਦੀ ਇਦਾਂ ਦੀ ਲੱਗੀ ਫਿਰ ਲਾਰੇ ਲਾਰੇ ਚੱਲ ਜਾਓ ਫਿਰ ਨਾ।
ਸ਼੍ਰੀ ਅਕਾਲ ਭਾਜੀ, ਹੋਰ ਠੀਕ ਠਾਕ ਜੀ?
ਏ
ਵਧੀਆ ਵਧੀਆ।
ਭਾਜੀ ਅੱਜ ਪਛਾਣੇ ਨਹੀਂ
ਉਹ ਨਿਆਣੇ ਦੇ
ਮੈਂ ਬੁਲਾਈ, ਤੁਸੀਂ ਬਿਜੀ ਸੀ।
ਜਾਂਦੇ।
ਨਿਆਣੇ ਇਹ ਨਿਆਣਿਆਂ ਦੇ ਦੇ ਨਿਆਣੇ ਉਧਰ ਨੂੰ ਚੱਲੇ।
ਅੱਛਾ, ਉਹ ਮੇਰਾ ਜਿਹੜੇ ਗੋਰੇ ਚਿੱਟੇ ਤੇ ਫਿਰਦਾ ਤੁਹਾਡੇ ਹੀ ਨਿਆਣੇ ਹਨ ਉਹ।
ਨਹੀਂ, ਉਧਰ ਹੀ ਆ। ਨਹੀਂ, ਉਹ ਆ ਮੁੰਡਾ।
ਇੱਕ ਆ ਉਹ ਦੂਜਾ ਮੁੰਡਾ ਗੱਡੀ ਨਾਲ ਲੈ ਕੇ ਉਹ ਕਿੱਦਾਂ
ਉਹ ਦੇਖੋ। ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਇਹੀ ਬਿਆਨ ਤੁਹਾਡਾ।
ਮਾਸੀ ਨੂੰ ਲੈ ਆਉਂਦੀ।
ਅੱਛਾ ਜੀ।
ਬਾਕੀ ਆਏ ਨੇ ਘਰੇ।
ਮੈਨੂੰ ਦੇਖਦੀ ਆ
ਮੈਂ ਤੁਹਾਨੂੰ ਦੇਖ ਮੈਨੂੰ ਯਕੀਨ ਨਹੀਂ ਹੁੰਦਾ ਹੈਗਾ।
ਤੇ ਮੇਰੇ ਮੁੰਡੇ ਵਿਆਹ ਹੋਏ ਹੈਂ? ਨਹੀਂ, ਤੂੰ ਮੇਰੀ ਮੋਟੀ ਤਾਂ ਹੈ ਨਹੀਂ ਜਿੱਡੀ ਤੂੰ ਦੱਸ ਦਿੰਦੀ ਮੈਨੂੰ।
ਨਹੀਂ ਦੀਦੀ ਨੂੰ ਮੈਂ ਪਤਾ ਨਹੀਂ, ਮੈਂ ਮੈਂ ਕੁਝ ਹੋਰ ਸੋਚਿਆ। ਆਵਾਜ਼ ਘੱਟ ਕਰਿਓ। ਲੋ ਜੀ, ਦੀਦੀ ਨੂੰ ਮਿਲ ਲਿਆ ਆਪਾਂ ਤੇ ਪਰ ਦੀਦੀ ਨੂੰ ਸੱਚੀ ਦੇਖ ਕੇ ਨਾ ਮੈਨੂੰ ਹੁਣ ਯਕੀਨ ਨਹੀਂ ਹੋਇਆ ਹੈਗਾ ਕਿ ਮੈਂ ਦੀਦੀ ਨੂੰ ਮਿਲੀ ਆ। ਉਹ ਦੀਦੀ ਸਾਡੇ ਵਾਸਤੇ ਬਹੁਤ ਕੁਛ ਨੇ ਸਾਡੀ ਜ਼ਿੰਦਗੀ 'ਚ। ਜਦੋਂ ਦੇ ਉਹ ਆਏ ਸਾਡੀ ਜ਼ਿੰਦਗੀ ਬਦਲ ਗਈ, ਕਿ ਨਹੀਂ ਕਿੰਦਰ?
ਸਹੀ ਗੱਲ ਆ, ਹਾਂ।
ਤੇ ਮੇਰੇ ਵਾਸਤੇ ਤਾਂ ਇੱਕ ਹਿਸਾਬ ਦੇ ਲਾ ਲਓ ਮੇਰੇ ਰੱਬ, ਜਾਂ ਮੈਂ ਜਿੰਨਾ ਉਹਨਾਂ ਨੂੰ ਦਰਜਾ ਦੇਵਾਂ ਉਨਾ ਘੱਟ ਹੈ ਨਾ, ਰੱਬ ਲਾ ਲਓ, ਮੇਰਾ ਤਾਂ ਰੱਬ ਨੇ ਉਹ, ਠੀਕ ਹੈ।
ਗੁਰੂ ਲਾ ਲਓ, ਗੁਰੂ ਲਾ ਲਓ ਚਾਹੇ।
ਤੇ ਬਸ ਮੈਂ ਜਿੰਨੀ ਉਹਨਾਂ ਦੀ ਰਿਸਪੈਕਟ ਕਰਾਂ, ਜਿੰਨੀ ਸਿਫਤ ਕਰਾਂ ਉਨੀ ਘੱਟ ਹੈ। ਤੇ ਦੇਖ ਲਓ ਇੰਨੀ ਦੂਰੋਂ ਆਏ ਨੇ ਤੇ ਸਾਨੂੰ ਮਿਲ ਕੇ ਗਏ। ਰਸਤੇ 'ਚ ਕੁਝ ਕੱਪੜੇ ਵੀ ਆਪਾਂ ਫੜਾਉਣੇ ਸੀ, ਉਹ ਵੀ ਫੜਾ ਤੇ। ਤੇ ਹੁਣ ਆਪਾਂ ਚੱਲਦੇ ਆਂ ਅੱਗੇ ਮੇਰੇ ਨਾਨਕੇ, ਕਿਉਂਕਿ ਆਪਾਂ ਪਹੁੰਚੇ ਸੀ ਸਰਹੰਦ। ਤੇ ਹੁਣ ਨਾਨਕੇ ਤੋਂ ਚਾਹ ਪਾਣੀ ਪੀ ਕੇ ਤੇ ਫਿਰ ਆਪਾਂ ਗਗਨ ਨੂੰ ਲੈ ਕੇ ਆਉਣਾ ਅੱਗੋਂ ਲੁਧਿਆਣੇ ਤੋਂ, ਤੇ ਫਿਰ ਆਪਾਂ ਵਾਪਸ ਜਾਵਾਂਗੇ ਪਿੰਡ, ਠੀਕ ਹੈ ਜੀ। ਤੇ ਫਤਿਹਗੜ੍ਹ ਸਾਹਿਬ ਪਹੁੰਚਣ ਵਾਲੇ ਆ ਆਪਾਂ।
ਤੇ ਦੇਖਦੇ ਆ ਹੁਣ ਚੱਕਰ ਇਹ ਥੋੜਾ, ਹੁਣ ਕਈ ਘਰ ਨੇ, ਹੁਣ ਕਿੱਧਰ ਕਿੱਧਰ ਜਾਣਾ ਸੋਚ ਪਈ ਹੈ ਨਾ। ਤੇ ਦੇਖਦੇ ਆ ਕਿੱਧਰ ਕਿੱਧਰ ਜਾਂਦੇ ਆ, ਜਿੱਧਰ ਜਿੱਧਰ ਵੀ ਜਾਂਦੇ ਰਹੇ ਦੇਖਾਂਗੇ। ਠੀਕ ਹੈ, ਬਣੇ ਰਹੋ ਤੁਸੀਂ ਵੀਡੀਓ ਦੇ ਵਿੱਚ ਤੇ ਬਾਕੀ ਜੋ ਵੀ ਆ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਇੱਧਰ ਆ, ਇਹ ਵਿਚਾਰਾ ਮੁੰਡਾ ਵੀ ਮੇਰੇ ਵਾਲੀ ਜੂਨ ਚ ਹੈ, ਇਹਨੂੰ ਫੋਨ ਬਹੁਤ ਆਉਂਦੇ ਨੇ। ਚੱਲ ਪੁਸਕਾ ਲਾ ਗੁਰਸ਼ਾਨ ਫੋਨ ਲਾ, ਕਹਿ ਦੇ ਕਿ ਛੇਤੀ ਆ ਜਾਓ।
ਫੋਨ ਵੇਖੀ ਖਾਂਦਾ।
ਚਾਚੀ ਆਜੋ।
ਹਾਂ, ਕੀ ਕਹਿਣਾ ਸੀ ਹੋਰ? ਕਿਹਨੂੰ ਲਾਣਾ?
ਚਾਚੀ ਆਜੋ।
ਜੈਕਲਿਨ,
ਕਿਹਨੂੰ ਲਾਇਆ? ਕਿਹਨੂੰ ਫੋਨ ਕਿਹਨੂੰ ਲਾਇਆ ਤੂੰ?
ਕਾਗੀ।
ਉਹਦਾ ਨਾਂ
ਕਾਗੀ ਨੂੰ ਲਾਇਆ?
ਹਾਂ, ਚਾਕੀ।
ਜੈਕਲਿਨ ਬੇਟੇ।
ਹਾਂ, ਜੈਕਲਿਨ, ਜੈਕਲਿਨ ਇਹਦੀ ਬੈਸਟ ਫਰੈਂਡ ਹੈ। ਚੱਲ ਭੂਆ ਨੂੰ ਲਾ ਦੇ ਹੁਣ। ਹੂੰ। ਭੂਆ ਨੇ ਮੈਨੂੰ ਮਾਮੀ ਕਹਿੰਦਾ ਏ। ਹੂੰ, ਇਹਨੇ ਪਤਾ ਨੀ ਕਿਹੜਾ ਰਿਸ਼ਤਾ ਮੇਰੇ ਨਾਲ ਬਣਾਇਆ ਏ। ਚੱਲ ਆ ਦੇ ਫੋਨ ਫੇਰ ਲਾ ਮੇਰਾ ਪੁੱਤ ਫੋਨ।
ਹਾਂ।
ਗੱਲ ਕਰ ਜੈਕਲੀਨ ਨਾਲ।
ਹਾਂ ਬੋਲੋ।
ਚਾਕੀ ਨਾ।
ਹਾਂ ਅੱਗੇ ਬੋਲ, ਉਹਨੂੰ ਕੁਝ ਕਹਿ ਹੁਣ ਅੱਗੇ, ਉਹਨੂੰ ਕਹਿ ਨਾ ਕਿ ਜੈਕਲਿਨ ਆ ਜਾ।
ਅਗੇ। ਚਾਕੀ ਜੋ ਆਜਾ।
ਹਾਂ ਤੇ ਪੋਟੀ ਕਰ ਲਈ ਤੂੰ ਹੁਣ?
ਪੁੱਤੀ ਕਾਲੀ।
ਜੈਕਲਿਨ, ਜੈਕਲਿਨ ਕੌਣ ਤੇਰੀ ਫਰੈਂਡ ਹੈ?
ਜਾ ਫਿਰ ਅੰਦਰ।
ਪੰਡੇ।
ਫਰੈਂਡ ਹੈ।
ਇਹ ਜੈਕਲਿਨ ਇਹਦੀ ਬੈਸਟ ਫਰੈਂਡ ਆ, ਦੇਖ ਲਓ। ਤੇ ਉਹ ਵੀ ਸਾਹਮਣੇ ਛੱਤ ਤੇ ਖਲੋਤੀ ਆ, ਉਹ ਉੱਥੇ ਕਿਤੇ ਤੁਰ ਗਈ ਏ।
ਤੁਰ ਗਈ, ਤੁਰ ਤੁਰ ਗਈ ਪਰਾਂ।
ਸਾਹਮਣੇ ਉਹਦਾ ਘਰ ਏ, ਸਾਹਮਣੇ ਸਾਰਾ ਦਿਨ ਫੋਨ ਲਾਈ ਜਾਂਦਾ ਉਹਨੂੰ ਬੈਠਾ ਹੈ। ਤੁਰ ਤੇ ਕਿਤੇ ਨੂੰ ਜੈਕਲਿਨ ਨੇ ਤੇਰੇ ਫੋਨ ਦਾ ਕੋਈ ਰਿਪਲਾਈ ਨਹੀਂ ਕੀਤਾ। ਆਏ ਖੁਸ਼ ਖੁਸ਼ ਜੈਕਲਿਨ ਦਾ ਨਾਮ ਸੁਣ ਕੇ ਹੈ। ਚਲੋ ਪ੍ਰਧਾਨ ਸਾਹਿਬ ਉਧਰ ਵੀ ਜਾਣਾ। ਅਸੀਂ ਕਿੱਧਰੋਂ ਕਿੱਧਰ ਧੱਕੇ ਖਾਂਦੇ ਸੀ, ਕਿੱਥੇ ਤੇ ਕਿੱਥੇ ਪਹੁੰਚ ਗਏ ਦੇਖ ਲਓ।
ਜੈਕਲਿਨ ਕਿੱਥੇ ਨੇ?
ਹੈ ਚਾਹ ਲਿਖੀ ਸਾਡੇ ਕਰਮਾਂ 'ਚ ਕਿ ਨਹੀਂ?
ਹੋਰ
ਉਹ ਗਗਨ ਸਾਡੇ ਨਾਲ ਲੜ ਲੜ ਪਈ।
ਉਹ ਸਾਡੀ ਰੀਸ ਕਰ
ਗਗਨ ਕਹਿੰਦੀ ਤੁਸੀਂ ਆਏ ਮੈਨੂੰ ਲੈਣ ਸੀ, ਤੁਸੀਂ ਕਿੱਧਰ ਵੜ ਗਏ ਹੈ।
ਸਾਡੀ ਰੀਸ ਨਾਲ ਫੋਨ ਐਵੇਂ ਐਂ ਕਰਦਾ।
ਹਾਂ ਚੱਲ ਤੂੰ ਵੀ ਵੀਡੀਓ ਬਣਾ, ਚੱਲ ਤੁਹਾਨੂੰ ਸਾਰਿਆਂ ਨੂੰ ਲਾ ਦੇਣਾ। ਬਣਾ, ਬੋਲ ਕੁਛ। ਸਤਿ ਸ਼੍ਰੀ ਅਕਾਲ ਬੁਲਾ ਦੇ ਗੁਰਸ਼ਾਨ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਕਰ ਦੇ।
ਚਾਚਕਾ।
ਹਾਂ ਕਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੱਥ ਜੋੜ ਕੇ ਬੋਲੋ ਕਿ ਸਾਰਿਆਂ ਨੂੰ
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੋਲੋ।
ਇਹ ਮੂੰਹ ਬਾਹਰ, ਮੂੰਹ ਚੋਂ ਕੱਢ ਬਾਹਰ ਫੋਨ।
ਆ ਤੱਕ ਬੋਲੋ, ਸਾ- ਹੱਥ ਜੋੜ ਕੇ,
ਬੋਲ।
ਚਾਚੀਕਾਲ।
ਹਾਂ
ਹੱਥ ਜੋੜ ਕੇ ਕਿ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਚਾਚੀਕਾਲ।
ਸਾਰਿਆਂ ਨੂੰ।
ਚਾਚੀਕਾਲ।
ਸ਼ਾਨ ਸ਼ਾਨ ਹੈ ਬੋਲੋ ਕਿ ਵੀਡੀਓ ਲਾਈਕ ਕਰ ਦੋ, ਬੋਲੋ।
ਲਾਈਕ ਕਰੋ।
ਓ ਵਾਹ, ਉਹ ਬੋਲਦਾ ਮੇਰੇ ਪੁੱਤ ਨੇ। ਆਏ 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 ਖੁਸ਼।
ਅੱਗੇ ਕੀ ਹਾਲ ਏ?
ਹਾਂ ਐ ਵੀ ਬੋਲੋ ਕਿ ਕੀ ਹਾਲ ਏ,
ਕੀ ਹਾਲ ਹੈ?
ਠੀਕ ਹੋ?
ਠੀਕ ਆ।
ਹਾਏ
ਮੂੰਹ ਚ ਨਹੀਂ ਕਰਨਾ।
ਸਿਆਣਾ ਹੋ ਗਿਆ ਗੁਰਸ਼ਾਨ ਸਾਡਾ ਹੁਣ।
ਮੈਂ ਕਰ ਗਈ ਹੈ।
ਗੁਰਸ਼ਾਨ ਦੀਆਂ ਰੀਲਾਂ ਦੇਖਿਓ ਜਾ ਕੇ, ਇਹਦੀ ਆਈਡੀ ਬਣੀ ਹੋਈ ਗੁਰਸ਼ਾਨ ਦੀ, ਗੁਰਸ਼ਾਨ ਕੰਗ।
ਕੰਗਾ।
ਆਏ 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 ਖੁਸ਼।
ਬੋਲ ਕੇ ਦੱਸ।
ਤੇਰੇ ਪਿੰਡ ਦਾ ਨਾਮ ਕੀ ਏ? ਤੇਰੇ ਪਿੰਡ ਦਾ ਨਾਮ ਕੀ ਏ?
ਪਿੰਡੂ ਬਦਗਲੂ।
ਹੋਏ ਨਹੀਂ ਸਾਰਾ ਪਤਾ। ਚੱਲੇਂਗਾ ਸਾਡੇ ਨਾਲ ਪਿੰਡ ਜਾਣਾ?
ਹਾਂ।
ਤੈਨੂੰ ਵਿਆਹ ਦਿਖਾਵਾਂਗੇ ਉੱਥੇ, ਬਹੁਤ ਵਿਆਹ ਨੇ ਉੱਥੇ। ਉਹਦੇ ਪੈਲੀਆਂ 'ਚ ਫਿਰੀ ਜਾਈ, ਕਦੇ ਪਤਾ ਨਹੀਂ ਲੱਗਦਾ ਕਿੱਥੇ ਫਿਰਦੇ
ਕਿਵੇਂ ਡਾਂਸ ਕਰੇਗਾ ਗੁਰਸ਼ਾਨ? ਤੇ
ਕਿੰਨਾ ਕੁ।
ਝੂਠਾ ਹੱਸਦਾ।
ਨੱਚ ਕੇ ਕਿਵੇਂ ਵਿਖਾਏ, ਡਾਂਸ ਕਿਵੇਂ ਕਰੇਗਾ ਵਿਆਹ 'ਚ?
ਆਹਾਂ
ਸਿੱਧਾ ਹੋ ਕੇ ਨੱਚ, ਸਿੱਧਾ ਹੋ ਕੇ,
ਸਿੱਧਾ ਖੜਾ ਹੋ ਕੇ ਨੱਚ ਕੇ ਵਿਖਾ ਦੇ।
ਚੱਲ ਨੱਚ ਕੇ ਦਿਖਾ ਦੇ, ਨੱਚ ਕੇ ਦਿਖਾ।
ਸਿੱਧਾ ਹੋ ਕੇ ਨੱਚ।
ਸਾਰਾ ਕੁਝ ਆਉਂਦਾ ਮੁੰਡੇ ਸਾਡੇ ਨੂੰ।
ਆਈਫੋਨ ਹੈ ਵੀ ਨਹੀਂ ਵੀ, ਲੇਕਿਨ ਵਨ ਪਲੱਸ।
ਨਹੀਂ, ਪ੍ਰਧਾਨ ਸਾਹਿਬ ਕੋਲ ਨਹੀਂ ਹੈਗਾ ਆਈਫੋਨ। ਆਈਫੋਨ ਸਾਡਾ ਸਾਂਝਾ ਸਾਰਿਆਂ ਦਾ।
ਇਹਦਾ ਵਧੀਆ ਬੈਟਰੀ, ਇਹਦਾ ਵਧੀਆ।
ਮੂੰਹ ਚ ਨਹੀਂ ਬੋਲਣਾ ਗੰਦਾ ਬੱਚਾ।
ਅੱਧੇ ਘੰਟੇ ਚ ਮੇਰੇ ਖਿਆਲ ਬੈਟਰੀ ਚਾਰਜ ਕਰ ਦਿੰਦਾ।
ਮੈਂ ਸ਼ਾਰਟ ਕਰ ਲੈਣ ਚੇਤਾ ਨਾ।
ਇਹਨਾਂ ਦੀ ਬੈਟਰੀਆਂ ਦਾ ਬੜਾ ਫਾਇਦਾ, ਬੈਟਰੀ ਬੈਕ ਬਹੁਤ ਇਹਨਾਂ ਦਾ। ਆਹ ਤੇ ਹੁਣ ਤੈਨੂੰ ਮਾੜਾ ਜਿਹਾ ਔਨ ਕਰ ਲਓ ਤੇ ਬੈਟਰੀ ਖਤਮ ਇਹਨਾਂ ਦੀ।
ਸੈਮਸੰਗ ਦਾ ਵੀ ਵਧੀਆ ਫੋਨ ਹੈ।
ਉਹਨਾਂ ਦੇ ਮੁਕਾਬਲੇ ਚ ਆਇਆ ਹੋਇਆ ਆਈਫੋਨ
ਹੂੰ।
ਉਹ ਚ ਵੀ ਪ੍ਰਿੰਟ ਫੜਨ ਦੇ, ਉਹ ਉਹ ਲੈ ਲਓ।
ਦੇ ਮੁਕਾਬਲੇ 'ਚ। ਹਾਂ, ਵਧੀਆ, ਬੈਟਰੀ ਬੈਕਅਪ ਵੀ ਠੀਕ ਹੈ ਇਹਨੂੰ।
ਮਾਰੇ ਕਿਉਂ? ਉਹ ਚ ਵੀ ਪ੍ਰਿੰਟ ਮਾਰ।
ਨੂੰਹ ਤੇ ਨਾ ਸਾਨੂੰ ਬੜਾ ਮਾਣ ਸੀ, ਪਰ ਸਾਡੀ ਨੂੰਹ ਨੇ ਸਾਡਾ ਸਾਰਾ ਮਾਣ ਤੋੜਤਾ। ਮੈਂ ਨੂੰਹ ਨੂੰ ਲੈਣ ਆਈ ਸੀ, ਮੈਂ ਵੀ ਤੂੰ ਚੱਲ ਚਾਰ ਦਿਨ ਸਾਡੇ ਨਾਲ, ਤੇ ਸਿੱਧਾ ਕੋਰਾ ਜਵਾਬ ਦੇਤਾ ਹੈ। ਤੇ ਕਹਿੰਦੀ ਮੈਨੂੰ ਕੰਮ ਸਾਰੇ ਆਉਂਦੇ ਨੇ ਪਰ ਮੈਂ ਵਿਹਲੀ ਨਹੀਂ ਹੁੰਦੀ ਕਹਿੰਦੀ।
ਤੂੰ ਵਿਹਲੀ ਨਹੀਂ ਹੁੰਦੀ।
ਦੇਖੋ, ਜਵਾਬ ਦਿੱਤਾ ਵੀ ਤੇ ਨਾਲੇ ਨਾ ਦਿੱਤਿਆ ਵਰਗਾ ਹੋ ਗਿਆ ਹੈ। ਪਰ ਸਾਡੇ ਦਿਲ ਤੇ ਲੱਗ ਗਈ ਲਵੀ ਇਹ ਗੱਲ।
ਨਹੀਂ ਨਹੀਂ, ਕੋਈ ਨਹੀਂ।
ਤੂੰ ਤੂੰ ਆਪਣੀ ਸੱਸ ਨੂੰ ਨਾਰਾਜ਼ ਕਰਤਾ।
ਨਹੀਂ, ਨਾਰਾਜ਼ ਨਹੀਂ ਮੈਂ ਕਰਦੀ।
ਚੱਲ ਫਿਰ ਹੋਰ ਦਸ ਮੁੰਡਾ ਲੈ ਜਾਈਏ।
ਚਲੋ।
ਮੁੰਡਾ ਸਾਡਾ ਤਾਂ ਪਹਿਲਾਂ ਨੀਵੀਂ ਪਾ ਕੇ ਬਹਿ ਗਿਆ ਕਿ ਸੱਚੀ ਨਾ ਲੈ ਜਾਣਾ।
ਮੈਨੂੰ ਵੀ ਲੈ ਜਾਓ ਕਹਿੰਦਾ।
ਤੈਨੂੰ ਨਹੀਂ ਲੈ ਕੇ ਜਾਣਾ, ਤੂੰ ਮੇਰਾ ਕਿਹੜਾ ਮੇਕਅਪ ਕਰ ਦੇਗਾ। ਮੈਂ ਉਹ ਬੰਦੇ ਲੈ ਕੇ ਜਾਣੇ ਜਿਹੜਾ ਮੇਰਾ ਕੰਮ ਕਰ ਸਕਦੇ ਹੋਣ, ਕਿਉਂਕਿ ਕੰਮ ਵਾਲੇ ਬੰਦਿਆਂ ਦੀ ਬਹੁਤ ਲੋੜ ਆ ਮੈਨੂੰ। ਤੇਰੀ ਮੰਮੀ ਲੈ ਜਾਈਏ ਗੁਰਸ਼ਾਨ? ਲੈ ਜੀ ਤੇਰੀ ਮੰਮੀ ਨੂੰ ਲੈ ਜੀ। ਚੱਲ ਤੇਰੀ ਮੰਮੀ ਨੂੰ ਕਹਿ ਤੂੰ ਪਾ ਕੱਪੜੇ ਬੈਗ 'ਚ।
ਹਾਂਜੀ ਕਹੀਦਾ ਬੇਟੇ, ਧਿਆਨ।
ਉਹ ਵੀ ਤਿਆਰ ਹੈ ਮੰਮਾ ਨੂੰ ਭੇਜ ਕੇ।
ਹਾਂਜੀ ਕਹੀਦਾ।
ਕਿੱਥੇ ਮਾਰਦੀ ਹੈ?
ਹੂੰ ਆਏ ਨਾਲੇ ਤੈਨੂੰ ਗੁਰਸ਼ਾਨ ਮਾਰੇਗੀ ਨਹੀਂ।
ਚੁੱਪ ਕਰਕੇ ਦੱਸ, ਮਮਾ ਕਿਵੇਂ ਮਾਰਦੇ ਨੇ ਹੈ? ਨੀ ਨੀ ਆ ਗਿਆ, ਸੋ ਜਾ ਸੋ ਜਾ।
ਹਾਏ ਨਹੀਂ।
ਹੈ ਪੁਲੀ ਤੇ, ਪੌੜੀ ਤੇ।
ਪੁਲਿਸ।
ਕਸਟਮਰ ਦਾ ਸੁੱਤਾ ਹੋਇਆ ਵਾ ਇਹਦਾ ਮੈਚ ਲੈਣਾ ਇਹਦਾ, ਉਹਦੇ ਵਿੱਚ ਗੱਡੀ 'ਚ ਬੈਠ ਕੇ ਵੀ ਇਹ ਕਿਹਦੇ ਵੇਚਦਾ ਕਿਹਦੇ ਵੇਚਦਾ।
ਅੱਛਾ।
ਜੇ ਤੈਨੂੰ ਆਉਂਦਾ ਰੱਖ ਲੈ।
ਨਾ।
ਦੁਕਾਨ ਖੋਲੀ ਨੇ ਗੱਡੀ 'ਚ।
ਮੈਂ ਕਿਹਾ ਕਿਤੇ ਤੁਹਾਡਾ ਇਹ ਸੂਟ ਆ ਵੀ ਪਾਇਆ ਸੀ ਨਾ ਤੁਸੀਂ।
ਨਾ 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 ਨਾ, ਮੇਰੇ ਨਾਲ ਦੇ ਸਾਰੇ ਆਵੇ ਬਣਦੇ ਪਏ ਨੇ।
ਹਾਂ।
ਹਾਂ, ਆ ਜਿਹੜਾ ਨਾ ਸੂਟ ਆ ਕਲਰ ਦਾ ਮੈਂ ਬਣਵਾਣਾ ਹੈ ਹੁਣ।
ਆਦੇ ਨਾਂ ਲਿਖਿਆ ਹੋਇਆ ਕਿਹਦਾ ਇਹ।
ਅਮਨ, ਉੱਤੇ ਆਪਾਂ ਸਪੀਕਰ ਨਾਲ ਲਵਾ ਲਈ ਗੱਡੀ ਤੇ ਹੈ।
ਹੋਰ ਐ ਕਰੀਏ ਡੇਢ ਸੌ ਡੇਢ ਸੌ।
ਆ ਵਾਲਾ
ਹੂੰ
ਹਨਾ, ਆ ਕਲਰ ਤੇ ਮੈਂ ਵਰਕ ਕਰਾਉਣਾ ਐਵੇਂ ਦਾ ਲੈ ਕੇ।
ਜਸਵੀਤ ਇੱਕ ਵਰਕ ਵਾ ਤੇ ਇਹ ਤਾਂ ਔਰਗੈਂਜ਼ਾ ਦਾ ਏ,
ਇਹ ਕਿਹੜਾ ਕੱਪੜਾ ਹੈ?
ਔਰਗੈਂਜ਼ਾ ਹੀ ਹੈ ਵੀ।
ਹਾਂ, ਇਹ ਵਾਲੇ ਕੱਪੜੇ ਤੇ ਬਣਵਾਣਾ ਮੈਂ,
ਔਰਗੈਂਜ਼ਾ ਹਾਂ।
ਔਰਗੈਂਜ਼ਾ।
ਔਰਗੈਂਜ਼ਾ ਤੇ ਨਾਲ
ਡਿਜ਼ਾਈਨ ਭੇਜ ਦੀ, ਮੈਂ ਬਣਾ ਦਿੰਨੀ ਆ।
ਇਹ ਕੋਰੀਅਰ ਜਾਣੇ ਨੇ।
ਆਫ ਵਾਈਟ ਸਲਵਾਰ ਤੇ ਸ਼ਰਟ ਆ, ਚੁੰਨੀ ਆ।
ਮੂੰਹ ਦੇਖੋ ਇੱਧਰ ਲਿਬੜਿਆ ਪੂਰਾ। ਕੀ ਖਾਦਾ ਫਤ ਕੀ ਨਾਮ ਤੇ ਅ, ਕੀ ਗੁਰਸ਼ਾਨ, ਕੀ ਖਾਦਾ ਹੈ? ਛਿੱਤਰ ਖਾਦੇ ਹੈ? ਕੀ ਤੋਂ ਖਾਦੇ ਛਿੱਤਰ
ਦੂਜੇ ਬਾਈ
ਹੈ? ਪਾਪਾ ਕੋਲੋਂ?
ਕਲਰ ਕਾਲਾ ਕਲਰ ਹੀ ਤੇ ਹੋਰ ਪਤਾ ਨੀ
ਪਾਪਾ ਕੋਲ ਛਿੱਤਰ ਖਾਦੇ? ਹੂੰ ਕਹਿੰਦਾ।
ਉਹ ਕਾ ਯੈਲੋ ਜਿਹਾ ਅੱਗੇ ਵੀ ਬਣਵਾਇਆ।
ਕਿਹੜੇ ਕਿਹੜੇ ਕਲਰ ਸੀ। ਕਾਫੀ ਕਲਰ ਆਣੇ ਦੇ ਵਿੱਚ।
ਚਲੋ ਕਰੋ,
ਕੱਪੜਾ ਬੜਾ ਸੋਹਣਾ ਏ।
ਕੱਪੜਾ ਬਹੁਤ ਪਿਆਰਾ ਵੈਸੇ, ਸੌਫਟ ਵੀ ਹੈ ਜਿੱਦਾਂ ਦਾ ਹਨਾ, ਤੇ ਓਦਾਂ ਵੀ ਵਰਕ ਕਰਾਉਣ ਦੀ ਲੋੜ ਨਹੀਂ, ਕਿੰਨਾ ਸੋਹਣਾ ਬਣਿਆ।
ਹੋਰ ਇਹ ਹਲਦੀ ਦੇ ਡਰੈਸਾਂ ਬਣਨੀਆਂ, ਹਲਦੀ ਦੇ ਕਲਰ।
ਹਾਂ, ਬਹੁਤ ਸੋਹਣਾ ਬਣਿਆ।
ਹਾਂ, ਹਲਦੀ ਤੇ।
ਚਲੋ ਦੁਕਾਨ ਬੰਦ ਕਰੋ ਫਿਰ ਹੁਣ।
ਆ ਆ ਜ਼ਿਆਦਾ ਗਾੜਾ ਇਹਦੇ ਨਾਲ ਆ ਤੇ ਆ ਖਿੜਵਾ ਜਿਹਾ।
ਹਾਂ, ਇਹ ਥੋੜਾ ਜ਼ਿਆਦਾ ਬਣਿਆ, ਪਰ ਨਹੀਂ ਆ ਵੀ ਠੀਕ
ਆਹੋ,
ਹੋਰ
ਹੈ, ਇਹ ਵੀ ਅੱਗੇ ਆਪਣੀ ਜਗ੍ਹਾ ਹੈ, ਸਹੀ।
ਮਮਾ ਨੂੰ ਆਈ।
ਨਹੀਂ ਸੂਟ ਤੇ ਨੇ।
ਭਰੀ ਪਈ ਜਿਹੜੀ ਅੱਧੀ।
ਹੋਰ।
ਹੋਰ ਹੁਣ ਜਾ ਕੇ ਘਰੇ ਇਹਨਾਂ ਨੂੰ ਵਿਹਲੇ ਹੋ ਕੇ ਕੱਢਾਂਗੇ। ਮੇਰਾ ਫੋਨ ਚੱਕ ਲੈ ਵਿੱਚ ਇੱਥੋਂ।
ਵੇਖ ਹੀ ਲਓ ਵਿੱਚ ਆਇਆ ਮੈਂ।
ਕਣਕ ਰਹਿ ਗਈ ਸੀ ਨਾ।
ਚਲੋ, ਦੁਕਾਨ ਹੋ ਗਈ ਬੰਦ।
ਚਲੋ ਪ੍ਰਧਾਨ ਚੱਲੀਏ। ਲਿਆਓ ਬੀਬੀ ਉਹ ਪੈਸੇ ਦੋ ਜਿਹੜੇ ਜਿਹੜੇ ਸੂਟ ਲਏ।
ਗੁਰਸ਼ਾਨ ਦਾ ਮੂੰਹ, ਗੁਰਸ਼ਾਨ ਦਾ ਮੂੰਹ ਚਾਕਲੇਟ
ਨਹੀਂ, ਉਹ ਰਸਟ ਕਲਰ ਬਹੁਤ ਹੈ ਅੱਜ ਕੱਲ ਟ੍ਰੈਂਡ।
ਚਾਕਲੇਟ ਨਾਲ ਭਰਿਆ ਪਿਆ ਮੂੰਹ।
ਲਿਆ ਤੁਸੀਂ ਭੈਣ ਜੀ, ਕੁਝ ਹੈ ਨਹੀਂ, ਮੇਰੇ ਡਿੱਗੀ ਹੋਈ ਤੁਸੀਂ ਖਲਾਈ ਹੈ।
ਮੇਰਾ ਟਾਈਮ ਵੇਸਟ ਕੀਤਾ ਤੁਸੀਂ ਤੇ।
ਕੋਈ ਨਹੀਂ, ਲਵਾਂਗੇ, ਆਵਾਂਗੇ ਅਸੀਂ ਫਿਰ ਉੱਥੋਂ ਲੈ ਕੇ ਆਵਾਂਗੇ।
ਨਹੀਂ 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 ਜਦੋਂ ਮੈਂ ਏਡੀ ਦੂਰ ਤੇਲ ਫੂਕ ਲੈ ਕੇ ਆਇਆ, ਤੁਸੀਂ ਉਦੋਂ ਨਹੀਂ ਲਿਆ ਕੁਛ ਤੇ ਹੁਣ ਨਹੀਂ ਮੈਂ ਤੁਹਾਨੂੰ ਕੁਝ ਦੇਣਾ।
ਆਵਾਂਗੇ ਫਿਰ ਅਸੀਂ ਤਾਂ ਉੱਥੇ ਦੁਕਾਨ ਤੇ ਲਵਾਂਗੇ।
ਨਹੀਂ ਨਹੀਂ, ਉੱਥੋਂ ਲੈ ਕੇ ਆਵਾਂਗੇ ਹੁਣ ਤੁਹਾਡੇ ਕੋਲ।
ਚਲੋ ਪਿੰਦਰ ਚੱਲੀਏ। ਚੰਗਾ ਭਾਬੀ ਫਿਰ।
ਜਿਵੇਂ ਭੂਆ ਕਹਿੰਦੀ ਲਵੀ ਦਾ ਉੱਥੇ ਹੀ ਲੈਣ ਆਉਣਾ।
ਤੁਸੀਂ ਫੋਨ ਚੁੱਕ ਲਿਆ ਕਰੋ, ਇੰਨਾ ਹੀ ਬੜਾ।
ਮੈਂ ਵੇਲੇ ਤੁਸੀਂ ਮੇਰੀ ਕਾ ਤੁਸੀਂ ਸ਼ਾਬਾਸ਼ ਮੰਨਿਆ ਕਰੋ, ਤੁਹਾਡਾ ਫੋਨ ਨਹੀਂ ਚੁੱਕਦੀ, ਮੈਂ ਇੱਥੇ ਮਿਲਣ ਆ ਇਹਨਾਂ ਨੂੰ ਟਾਈਮ ਕੱਢ ਕੇ।
ਹੋਰ ਮਿਲਣ ਆ ਜਾਂਦੇ ਆ, ਸਹੀ
ਇਹ ਵੀ ਵਧੀਆ, ਸਹੀ
ਇਹ
ਗੱਲ ਈ।
ਗੱਲ ਹੈ।
ਬੰਦਾ ਕਿਸੇ ਕਿਸੇ ਨੂੰ ਮਿਲਦਾ ਹੈ, ਠੀਕ ਹੈ
ਹੋਰ।
ਇਹ ਤੇ ਸਹੀ ਗੱਲ ਹੈ, ਠੀਕ ਹੈ, ਠੀਕ ਹੈ, ਸਹੀ
ਨਾ?
ਕਈ ਤਰਸਦੇ ਫਿਰਦੇ ਮੈਨੂੰ, ਕਹਿੰਦੇ ਫੋਨ ਨਹੀਂ ਚੁੱਕਦੀ, ਤੁਹਾਨੂੰ ਮਿਲਦੀ ਨਹੀਂ ਹੈਗੀ। ਚੰਗਾ ਗੁਰਸ਼ਾਨ,
ਪਛਾਣ।
ਅਸੀਂ ਵੀ ਹੁਣ ਕਿਸੇ ਦਿਨ ਐ ਛਾਪਾ ਮਾਰ ਦੇਣਾ, ਅਸੀਂ ਦੱਸਣਾ
ਆ ਬਈ।
ਕੋਈ ਚੱਕਰ ਨਹੀਂ, ਮੈਨੂੰ ਦੋ ਦਿਨ ਸੁੱਖ ਹੋ ਜਾਊਗਾ, ਮੈਨੂੰ ਰੋਟੀਆਂ ਲਾ ਕੇ ਦਿਓ।
ਦੱਸਣਾ ਨਹੀਂ ਹੈਗਾ ਤਾਂ। ਚੰਗਾ, ਮੇਰੀਆਂ ਪੱਕੀਆਂ ਤੇ ਸਾਰੀਆਂ
ਨਵੀਨ ਤਾਂ ਮੈਂ ਕਹਿ ਰਹੀ
ਰੋਟੀਆਂ ਤੇ ਮੈਂ ਪਕਾ ਕੇ ਦਵਾਂ।
ਪੂਰਾ ਇੰਤਜ਼ਾਮ ਕਰਕੇ ਰੱਖੂੰਗੀ ਮੈਂ, ਕੁਰਸੀ ਕਰਸੀ ਲਿਆ ਕੇ ਰੱਖਦੀ ਹਾਂ ਰਸੋਈ ਚ ਵੀ ਵੀ ਤੈਨੂੰ ਔਖਾ ਨਾ
ਆਹੋ, ਸਹੀ ਗੱਲ ਹੈ।
ਫੇਰ ਠੀਕ ਹੈ।
ਕੁਰਸੀ ਨਾਲ ਹੀ ਲਿਆਵਾਂਗੇ ਚੱਕ ਕੇ,
ਫਿਰ ਬਹਿ ਕੇ ਜਾਂ ਨਾਲ ਹੀ ਰੱਖ ਲਿਓ ਜਿਹੜੀ ਪਈ ਆਵੇ।
ਸਹੀ ਗੱਲ ਹੈ।
ਨਾਲ ਹੀ ਚੱਕ ਲਿਆਵਾਂਗੇ।
ਆਪਣੀ ਵੀ ਰੱਖ ਲਿਆਵਾਂਗੇ ਨਾਲ।
ਹੋਰ।
ਸੁੰਦਰ ਕਿੱਥੇ ਕਾ ਗਏ ਉਹ?
ਚੱਲ ਮੈਂ ਤਾਂ ਹੀ ਤੈਨੂੰ ਕਹਿੰਦਾ ਚੱਲਦੇ ਆਪਾਂ, ਲੇਟ ਹੋ ਗਏ।
ਉਹ ਚਲੋ ਗਗਨ ਆ ਤੜਫੀ ਪਈ, ਮੇਰੇ ਗਾਲਾਂ ਪੈਣੀ। ਚੰਗਾ ਭਰਾਵਾ, ਚੰਗਾ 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 ਲਵੀ ਹੈ।
ਚਲੋ ਠੀਕ ਹੈ, ਠੀਕ ਹੈ, ਠੀਕ ਠੀਕ ਹੈ।